ਡਿਪਾਰਟਮੈਂਟ, ਐਸਡੀਐਮ ਸਾਹਿਬਾਨ ਦਿੜਬਾ, ਡੀਐਸਪੀ ਸਾਹਿਬਾਨ ਦਿੜਬਾ, chairman market committee madam Shergill ji, Pritam Pitu ji, chairman improvement trust Sangrur, ਅਤੇ ਮੇਰੇ ਸਾਹਮਣੇ ਸੁਸ਼ੋਭਿਤ ਬਹੁਤ ਹੀ ਸਤਿਕਾਰਯੋਗ ਸਾਰੇ ਨੌਜਵਾਨ ਬੱਚੇ ਬੱਚੀਆਂ, ਪਿੰਡ ਦੇ ਨੌਜਵਾਨ ਸਰਪੰਚ ਸਾਹਿਬਾਨ, ਸਮੁੱਚੀ ਪੰਚਾਇਤ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਮੈਂ ਸਕੂਲ ਦੇ ਸਟਾਫ ਨੂੰ, ਸਾਰੇ ਬੱਚਿਆਂ ਨੂੰ, ਪਿੰਡ ਦੇ ਸਰਪੰਚ ਸਾਹਿਬਾਨ ਨੂੰ, ਸਮੁੱਚੀ ਪੰਚਾਇਤ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ। ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਅੱਜ ਤੁਹਾਡੇ ਸਕੂਲ ਦੇ ਕਾਫੀ ਲੰਬੇ ਅਰਸੇ ਤੋਂ ਜੋ ਕੰਮ ਪਏ ਸੀ, ਜੋ ਪੈਂਡਿੰਗ ਪਏ ਸੀ, ਅੱਜ ਉਹ ਪੂਰੇ ਹੋਏ ਨੇਗੇ। ਲਗਭਗ ਇਕਤਾਲੀ ਲੱਖ ਰੁਪਏ ਦੇ ਕੰਮ ਜਿਹੜੇ ਨੇਗੇ ਉਹ ਅੱਜ ਨੇਪਰੇ ਚੜ੍ਹੇ ਨੇਗੇ। ਉਹਨਾਂ ਦਾ ਜਿਹੜਾ ਉਹ ਸਾਰੇ ਤੁਹਾਡੇ ਸਕੂਲ ਨੂੰ ਅੱਜ ਸਮਰਪਿਤ ਹੋਏ ਨੇ। ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਕਿਉਂਕਿ ਆਮ ਆਦਮੀ ਪਾਰਟੀ ਦੇਸ਼ ਦੇ ਅੰਦਰ, ਜੇ ਮੈਂ Punjab ਦੀ ਗੱਲ ਕਰਾਂ, ਵੀਹ ਸੌ ਸਤਾਰਾਂ 'ਚ ਅਸੀਂ ਆਮ ਆਦਮੀ ਪਾਰਟੀ ਵੱਲੋਂ ਪਹਿਲੀ ਇਲੈਕਸ਼ਨ Punjab ਵਿਧਾਨ ਸਭਾ ਦੀ ਲੜੀ ਸੀ ਔਰ ਤੁਸੀਂ ਪਹਿਲੀ ਇਲੈਕਸ਼ਨ ਲੜਦਿਆਂ ਹੋਇਆਂ ਨੇ ਪਹਿਲੀ ਵਾਰ ਹੀ ਮੈਨੂੰ ਹਲਕੇ ਦਿੜਬੇ ਦਾ ਸੇਵਾਦਾਰ ਬਣਾਇਆ ਸੀ, ਪਹਿਲੀ ਵਾਰ ਹੀ ਮੈਨੂੰ ਵਿਧਾਇਕ ਬਣਾਇਆ ਸੀ ਔਰ ਦੂਸਰੀ ਵਾਰ ਤੁਸੀਂ ਸਾਰਿਆਂ ਨੇ ਫੇਰ ਵੀਹ ਸੌ ਬਾਈ ਚ ਮੈਨੂੰ ਵਿਧਾਇਕ ਬਣਾਇਆ। ਪਹਿਲੀ ਵਾਰ ਪਾਰਟੀ ਨੇ ਮੇਰੀ ਸੇਵਾ ਲਾਈ, ਮੈਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ, ਨੇਤਾ ਵਿਰੋਧੀ ਧਿਰ ਬਣਾਇਆ ਔਰ ਜਦੋਂ ਦੂਜੀ ਵਾਰ ਤੁਸੀਂ ਜਿਤਾ ਕੇ Punjab ਦੀ ਵਿਧਾਨ ਸਭਾ 'ਚ ਭੇਜਿਆ, ਹਲਕਾ ਦਿੜਬਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ, ਤਾਂ ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ Punjab ਦੇ ਖਜ਼ਾਨੇ ਦੀਆਂ ਚਾਬੀਆਂ ਮੈਨੂੰ ਸਪੁਰਦ ਕੀਤੀਆਂ, ਮੈਨੂੰ Punjab ਦਾ ਖਜ਼ਾਨਾ ਮੰਤਰੀ ਬਣਾਇਆ। ਇਹ ਸਾਰਾ ਸਿਹਰਾ ਮੈਂ ਸਮਝਦਾ ਦਿੜਬੇ ਵਾਲਿਓ, ਕਮਾਲਪੁਰ ਵਾਲਿਓ, ਤੁਹਾਡੇ ਸਿਰ ਤੇ ਜਾਂਦਾਗਾ, ਤੁਹਾਨੂੰ ਜਾਂਦਾਗਾ, ਕਿਉਂਕਿ ਤੁਸੀਂ ਮਿਹਨਤ ਕੀਤੀ ਤਾਂ ਮੈਂ Punjab ਦੀ ਵਿਧਾਨ ਸਭਾ ਜਿੱਤ ਕੇ ਗਿਆ। ਔਰ ਉਸ ਸਮੇਂ ਬਹੁਤ ਸਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਮੰਗ ਸੀਗੀ ਕਿ ਸਾਡੇ ਪਿੰਡ ਦੇ ਸਕੂਲ ਦੇ ਕਮਰੇ ਅਧੂਰੇ ਨੇਗੇ, ਸਕੂਲ ਦੇ ਅੰਦਰ ਸਟਾਫ ਦੇ ਬੈਠਣ ਲਈ ਕਮਰੇ ਨਹੀਂ ਹੈਗੇ, ਮਿਡ ਡੇ ਮੀਲ ਦਾ ਕਮਰਾ ਨਹੀਂ ਹੈਗਾ, ਬਾਥਰੂਮ ਠੀਕ ਨਹੀਂ ਹੈਗੇ। ਇਹ ਸਾਰੀਆਂ ਮੰਗਾਂ ਜਿਹੜੀਆਂ ਬਹੁਤ ਸਾਰੇ ਨੌਜਵਾਨ ਸਾਥੀਆਂ ਨੇ ਕੀਤੀਆਂ ਸੀ, ਸਰਪੰਚ ਸਾਹਿਬਾਨ ਨੇ ਕੀਤੀਆਂ ਸੀ, ਉਹ ਸਾਰੀਆਂ ਮੰਗਾਂ ਅੱਜ ਪੂਰੀਆਂ ਹੋਈਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨਾਅਰਾ ਹੀ ਇਹ ਸੀਗਾ, ਆਮ ਆਦਮੀ ਪਾਰਟੀ ਦਾ ਨਾਅਰਾ ਹੀ ਇਹ ਸੀਗਾ ਕਿ ਇੱਕ ਮੌਕਾ ਸਰਦਾਰ Bhagwantmann ਨੂੰ, ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ। ਇਹ ਵੱਡੀ ਜਿਹੜੀ ਸਲੋਗਨ ਸੀਗਾ, ਵੱਡਾ ਨਾਅਰਾ ਸੀ, ਉਹਦੇ ਉੱਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ Bhagwantmann ਨੂੰ। ਇਹਦੇ ਉੱਤੇ ਅਸੀਂ Punjab ਦੀ ਇਲੈਕਸ਼ਨ ਲੜੀ ਸੀ ਔਰ Punjab ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਜੋ ਐਜੂਕੇਸ਼ਨ ਦਾ ਮਾਡਲ ਆ, ਜੋ ਸਿੱਖਿਆ ਦਾ ਮਾਡਲ ਆ, ਜੋ ਦਿੱਲੀ ਦੇ ਅੰਦਰ ਮਨੀਸ਼ ਸਿਸੋਦੀਆ ਜੀ ਨੇ, ਜੋ ਦਿੱਲੀ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਨੇ ਸਿੱਖਿਆ ਦੇ ਅੰਦਰ ਵੱਡੀਆਂ ਤਬਦੀਲੀਆਂ ਲੈ ਕੇ ਆਂਦੀਆਂ ਨੇਗੀਆਂ, ਉਸੇ ਤਰ੍ਹਾਂ ਦੀਆਂ ਤਬਦੀਲੀਆਂ ਜਿਹੜੀਆਂ ਅਸੀਂ Punjab 'ਚ ਲੈ ਕੇ ਆਵਾਂਗੇ। ਇਹ ਵਾਅਦਾ ਸੀ ਸਾਡਾ ਅੱਜ ਉਹ ਤਬਦੀਲੀਆਂ ਦਾ ਜਿਹੜਾ ਬਦਲਾਅ ਆ Punjab ਦੇ ਅੰਦਰ, ਉਹ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈਗਾ। ਅੱਜ ਸਾਡੇ ਅਧਿਆਪਕ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਪ੍ਰਿੰਸੀਪਲ ਸਾਹਿਬਾਨ ਨੇ ਕਿਹਾ ਕਿ ਆਈਆਈਟੀ ਅਹਿਮਦਾਬਾਦ ਜਾ ਰਹੇ ਨੇਗੇ, ਸਾਡੇ ਅਧਿਆਪਕ ਫਿਨਲੈਂਡ ਜਾ ਰਹੇ ਨੇ, ਸਾਡੇ ਅਧਿਆਪਕ ਸਿੰਗਾਪੁਰ ਜਾ ਰਹੇ ਨੇਗੇ, ਸਾਡੇ ਅਧਿਆਪਕ ਵੱਡੀਆਂ ਵੱਡੀਆਂ ਇੰਸਟੀਟਿਊਸ਼ਨਾਂ ਜਾ ਰਹੇ ਨੇ। ਕਿਉਂ ਜਾ ਰਹੇ ਨੇ ਉੱਥੇ? ਉੱਥੇ ਜਾ ਕੇ ਉਹ ਜਿਹੜੀ ਵਰਲਡ ਕਲਾਸ ਐਜੂਕੇਸ਼ਨ ਆ, ਜਿਹੜੀ ਸੰਸਾਰ ਦੇ ਪੱਧਰ ਦੀ ਐਜੂਕੇਸ਼ਨ ਆ, ਉਸ ਲੈਵਲ ਦੀ ਸਿਖਲਾਈ ਆ, ਉਹ ਪ੍ਰਾਪਤ ਕਰਕੇ ਆ ਰਹੇ ਨੇ, ਤਾਂ ਕਿ ਉੱਥੋਂ ਪ੍ਰਾਪਤ ਕਰਕੇ ਉਹ ਸਾਡੇ ਬੱਚਿਆਂ ਨੂੰ, ਜਿਹੜੇ ਸਾਹਮਣੇ ਸਾਡੇ ਬੱਚੇ ਬੈਠੇ ਨੇਗੇ, ਇਹਨਾਂ ਬੱਚਿਆਂ ਨੂੰ ਉਹ ਇੰਟਰਨੈਸ਼ਨਲ ਲੈਵਲ ਦੀ ਐਜੂਕੇਸ਼ਨ ਦੇਣਗੇ, ਯਾਨੀ ਕਿ ਸੰਸਾਰ ਦੇ ਪੱਧਰ ਦੀ ਐਜੂਕੇਸ਼ਨ ਦੇਣਗੇ। ਇਹ ਸਾਡਾ ਵਾਅਦਾ ਸੀਗਾ, ਉਹ ਅਸੀਂ Punjab ਦੇ ਅੰਦਰ ਪੂਰਾ ਕੀਤਾ ਗਾ। ਸਾਡਾ ਵਾਅਦਾ ਸੀਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਇਸਰੋ, ਆਈਆਈਟੀ ਅਹਿਮਦਾਬਾਦ, ਵੱਡੇ ਵੱਡੇ ਜਿਹੜੀ ਇੰਸਟੀਟਿਊਸ਼ਨਸ ਨੇਗੀਆਂ, ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਉਹਨਾਂ ਦੇ ਅੰਦਰ ਭੇਜਾਂਗੇ। ਅੱਜ ਉਹ ਜਿਹੜਾ ਅਸਰ ਸਭ ਦਿਖਾਈ ਦਿੰਦਾ ਹੈ ਕਿ ਅੱਜ ਸਾਡੇ ਬੱਚੇ ਜਿਹੜੇ ਨੇ ਉਹ ਇਸਰੋ ਦੀ ਵੀ ਸੈਰ ਕਰ ਰਹੇ ਨੇ, ਬਹੁਤ ਵੱਡੀਆਂ ਵੱਡੀਆਂ ਥਾਵਾਂ ਤੇ ਜਾ ਰਹੇ ਨੇਗੇ। ਸੋ ਮੇਰੇ ਤੋਂ ਪਹਿਲਾਂ ਬੋਲਦਿਆਂ ਡਿਪਟੀ ਡੀਓ ਸਾਹਿਬ ਨੇ ਦੱਸਿਆ ਸੀਗਾ ਕਿ ਲਗਭਗ ਦੋ ਸੌ ਦੇ ਕਰੀਬ ਸਾਡੇ ਬੱਚੇ ਉਹ ਜੇਈ ਦੇ ਵਿੱਚ ਜਿਹੜਾ ਐਗਜ਼ਾਮ ਆ ਉਹਦੇ ਵਿੱਚ ਸਫਲ ਹੋਏ ਨੇਗੇ। ਇੱਕ ਸੌ ਉਣਾਸੀ ਜਿਹੜੇ ਬੱਚੇ ਨੇਗੇ ਉਹ ਅੱਜ ਜੇਈ ਦਾ ਐਗਜ਼ਾਮ ਪਾਸ ਕੀਤਾ ਗਿਆ। ਇਹ ਪਹਿਲੀ ਵਾਰ ਹੋਇਆਗਾ। ਸਰਕਾਰਾਂ ਤਾਂ ਬਹੁਤ ਲੰਬੇ ਅਰਸੇ ਤੋਂ ਬਣਦੀਆਂ ਆ ਰਹੀਆਂ ਸੀਗੀਆਂ, ਪਰ ਲੇਕਿਨ ਐਡੀ ਵੱਡੀ ਗਿਣਤੀ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦਾ ਵੱਡੀਆਂ ਵੱਡੀਆਂ ਇੰਸਟੀਟਿਊਸ਼ਨ ਦੇ ਅੰਦਰ ਦਾਖਲਾ ਲੈਣਾ, ਇਹ ਮਿਸਾਲ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਹਿਲੀ ਵਾਰ Punjab 'ਚ ਹੋਇਆਗਾ। ਇਹ ਤਿੰਨ ਸਾਲ ਦਾ ਇਤਿਹਾਸ ਜਿਹੜਾ ਉਹ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂਗੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਲਗਾਤਾਰ ਕੰਮ ਕਰਦੇ ਰਹੇ ਲਗਾਤਾਰ ਐਜੂਕੇਸ਼ਨ ਦੇ ਅੰਦਰ। ਮੇਰੇ ਯਾਦ ਆ ਕਿ ਜਦੋਂ ਪਹਿਲਾ ਬਜਟ ਸੀਗਾ, ਜਦੋਂ Punjab ਵਿਧਾਨ ਸਭਾ ਦੇ ਅੰਦਰ ਮੈਂ ਪਹਿਲਾ ਬਜਟ ਪੇਸ਼ ਕੀਤਾ, ਤਾਂ ਐਜੂਕੇਸ਼ਨ ਦੇ ਅੰਦਰ, ਸਿੱਖਿਆ ਦੇ ਅੰਦਰ ਸਤਵੰਜਾ ਫੀਸਦੀ ਸਤਵੰਜਾ ਫੀਸਦੀ ਦਾ ਬਜਟ ਜਿਹੜਾ, ਜੇ ਅਸੀਂ ਪੈਸੇ ਰੱਖਾਂਗੇ ਤਾਂ ਹੀ ਵਿਕਾਸ ਹੋਊਗਾ, ਸਤਵੰਜਾ ਫੀਸਦੀ ਬਜਟ ਜਿਹੜਾ ਉਹ ਪਹਿਲੀ ਵਾਰ ਐਜੂਕੇਸ਼ਨ 'ਚ ਰੱਖਿਆ ਗਿਆ। ਸੰਤਾਲੀ ਫੀਸਦੀ ਬਜਟ ਜਿਹੜਾ ਉਹ ਮੈਡੀਕਲ ਐਜੂਕੇਸ਼ਨ 'ਚ ਰੱਖਿਆ ਗਿਆ। ਤਾਂ ਹੀ ਅੱਜ ਮੈਂ ਸਮਝਦਾ Punjab ਦੇ ਸਿਹਤ ਦੇ ਖੇਤਰ ਦੇ ਅੰਦਰ ਔਰ ਸਿੱਖਿਆ ਦੇ ਖੇਤਰ ਦੇ ਅੰਦਰ Punjab ਦੀ ਜਿਹੜੀ ਨੁਹਾਰ ਬਦਲ ਰਹੀ ਹੈ। ਤੁਹਾਡੇ ਯਾਦ ਹੋਊਗਾ ਕਿ ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹੋ ਰਹੀ ਸੀ ਔਰ ਉਸ ਤੋਂ ਬਾਅਦ ਬਾਈ ਦੀ ਇਲੈਕਸ਼ਨ ਹੋ ਰਹੀ ਸੀ, ਵੀਹ ਸੌ ਬਾਈ 'ਚ ਲਗਭਗ Punjab ਦੇ ਤੇਰਾਂ ਹਜ਼ਾਰ ਅਧਿਆਪਕ, ਜਿਨ੍ਹਾਂ ਨੂੰ ਸਿਰਫ ਤੇ ਸਿਰਫ ਛੇ ਹਜ਼ਾਰ ਤਨਖਾਹ ਮਿਲਦੀ ਹੁੰਦੀ ਸੀ, ਜਿਨ੍ਹਾਂ ਨੂੰ ਛੇ ਹਜ਼ਾਰ ਤਨਖਾਹ ਮਿਲਦੀ ਸੀਗੀ, ਉਹਨਾਂ ਤੇਰਾਂ ਹਜ਼ਾਰ ਅਧਿਆਪਕਾਂ ਚੋਂ ਬਾਰਾਂ ਹਜ਼ਾਰ ਸੱਤ ਸੌ ਤੋਂ ਉੱਪਰ ਬਾਰਾਂ ਹਜ਼ਾਰ ਸੱਤ ਸੌ ਤੋਂ ਉੱਪਰ ਅਧਿਆਪਕ ਜਿਹੜੇ ਨੇ ਅੱਜ ਉਸ ਨੂੰ ਪੱਕੇ ਕੀਤੇ ਨੇਗੇ ਔਰ ਉਹਨਾਂ ਦੀ ਤਨਖਾਹ ਛੇ ਹਜ਼ਾਰ ਨਹੀਂ, ਉਹਨਾਂ ਦੀ ਤਨਖਾਹ ਤੇਈ ਹਜ਼ਾਰ ਆ, ਪੱਚੀ ਹਜ਼ਾਰ ਆ ਤੇ ਸਤਾਈ ਹਜ਼ਾਰ ਆ। ਸੋ ਪੰਜ ਤੋਂ ਲੈ ਕੇ ਛੇ ਗੁਣਾ ਉਹਨਾਂ ਦੀ ਤਨਖਾਹ ਦੇ ਵਿੱਚ ਵੱਡਾ ਵਾਧਾ ਕੀਤਾ ਗਿਆ, ਤਾਂ ਕਿ ਉਹ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ, ਜਿਹੜੀ ਯੰਗ ਜਨਰੇਸ਼ਨ ਆ, ਜਿਹੜੇ ਸਾਡੇ ਭਵਿੱਖ ਨੇ, ਉਹਨਾਂ ਬੱਚਿਆਂ ਨੂੰ ਪੜ੍ਹਾ ਸਕਣ। ਇਹ ਮੈਂ ਸਮਝਦਾ Punjab ਦੇ ਅੰਦਰ ਵੱਡੇ ਬਦਲਾਅ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਨੇ। ਹੁਣ ਤੱਕ ਤਿੰਨਾਂ ਸਾਲਾਂ 'ਚ ਲਗਭਗ ਵੀਹ ਹਜ਼ਾਰ ਵੀਹ ਹਜ਼ਾਰ ਜਿਹੜੇ ਟੀਚਰ ਨੇਗੇ ਉਹ ਪੱਕੇ ਭਰਤੀ ਕੀਤੇ ਨੇਗੇ, ਤਾਂ ਕਿ ਸਾਡੇ ਬੱਚਿਆਂ ਨੂੰ ਕੁਆਲਿਟੀ ਦੀ ਇੱਕ ਗੁਣਾਤਮਕ ਐਜੂਕੇਸ਼ਨ ਜਿਹੜੀ ਉਹ ਮਿਲ ਸਕੇ। ਪਿੱਛੇ ਸਾਡੀਆਂ ਖੁਦ ਦੋ ਬੱਚੀਆਂ ਇਸ ਸਕੂਲ ਦੇ ਅੰਦਰ ਟੀਚਰ ਨੇਗੀਆਂ। ਸਾਡੇ ਪੱਤਰਕਾਰ ਸਾਹਿਬਾਨ ਰੇਸ਼ੀ ਜੀ, ਉਹਨਾਂ ਦੀ ਬੇਟੀ ਸਾਡੇ ਛੋਟੇ ਭਰਾ Punjab ਪੁਲਿਸ ਮਧੂ ਮਧਵੇਸ਼ ਦੀ ਉਹਦੀ ਬੇਟੀ, ਸੌਰੀ ਵਾਈਫ, ਉਹਨਾਂ ਦੀ ਵਾਈਫ ਜਿਹੜੀ ਆ ਉਹ ਇੱਥੇ ਟੀਚਰ ਆ। ਸੋ ਬਹੁਤ ਸਾਰੇ ਮੈਂ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਜਾਣਦਾਗਾ, ਉਹ ਸਿੱਖਿਆ ਦੇ ਖੇਤਰ ਦੇ ਅੰਦਰ ਬੜਾ ਅੱਛਾ ਜਿਹੜਾ ਯੋਗਦਾਨ ਪਾ ਰਹੇ ਨੇਗੇ। ਸੋ ਮੇਰਾ ਕਹਿਣ ਦਾ ਭਾਵ, ਜਿਸ ਗੱਲ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ Punjab 'ਚ ਆਈ ਸੀ ਕਿ ਅਸੀਂ ਬਦਲਾਵ ਕਰਾਂਗੇ, ਉਹ ਬਦਲਾਵ ਜਿਹੜਾ ਅੱਜ ਜ਼ਮੀਨ ਤੇ ਹਕੀਕਤ ਹੋਇਆ ਦਿਖਾਈ ਦੇ ਰਿਹਾ। ਅੱਜ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਲੈਬਸ ਬਣ ਰਹੀਆਂ ਨੇਗੀਆਂ, ਕਿਸ ਤਰ੍ਹਾਂ ਸਕੂਲਾਂ ਦੀਆਂ ਚਾਰ ਦੀਵਾਰੀਆਂ ਬਣ ਰਹੀਆਂ ਨੇਗੀਆਂ, ਕਿਸ ਤਰ੍ਹਾਂ ਸਾਡੀਆਂ ਬੱਚੇ ਬੱਚੀਆਂ ਦੇ ਲਈ ਪਖਾਨੇ ਬਣ ਰਹੇ ਨੇਗੇ। ਪਹਿਲਾਂ ਇਹ ਸਾਰਾ ਕੁਝ ਸਕੂਲਾਂ ਚੋਂ ਗਾਇਬ ਸੀਗਾ, ਸਕੂਲ 'ਚ ਦੇਖਣ ਨੂੰ ਨਹੀਂ ਮਿਲਦਾ ਸੀ, ਪਰ ਲੇਕਿਨ ਸਿੱਖਿਆ ਦੇ ਖੇਤਰ ਦੇ ਅੰਦਰ ਇੱਕ ਵੱਡੀ ਕ੍ਰਾਂਤੀ ਜਿਹੜੀ ਆ ਇੱਕ ਵੱਡੀ ਕ੍ਰਾਂਤੀ ਜਿਹੜੀ ਆ ਉਹ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆਂਦੀ ਆ। ਸੋ ਅੱਜ Punjab 'ਚ ਲਗਭਗ ਬਾਰਾਂ ਹਜ਼ਾਰ ਜਿਹੜੇ ਬਾਰਾਂ ਹਜ਼ਾਰ ਸਕੂਲਾਂ ਦੇ ਅੰਦਰ ਅਸੀਂ ਵੱਡਾ ਬਦਲਾਵ ਕੀਤਾ ਗਿਆ ਔਰ ਵੀਹ ਹਜ਼ਾਰ ਸਕੂਲ ਨੇ Punjab ਦੇ ਅੰਦਰ, ਔਰ ਉਹਨਾਂ ਦੇ ਵਿੱਚ ਅੱਜ ਉਦਘਾਟਨ ਦੇ ਪ੍ਰੋਗਰਾਮ ਸਟਾਰਟ ਕੀਤੇ ਨੇ ਕਿ ਜਾ ਕੇ ਅਸੀਂ ਪਿੰਡਾਂ ਦੇ ਲੋਕਾਂ ਨੂੰ ਦੱਸ ਸਕੀਏ, ਪੰਚ ਸਰਪੰਚ ਸਾਹਿਬਾਂ ਨੂੰ ਦੱਸ ਸਕੀਏ ਕਿ ਤਿੰਨਾਂ ਸਾਲਾਂ 'ਚ ਕਿੰਨਾ ਕੰਮ ਹੋਇਆਗਾ। ਹਾਂ, ਜਿਹੜੇ ਥੋੜੇ ਬਹੁਤੇ ਕੰਮ ਰਹਿੰਦੇ ਨੇਗੇ, ਬਿਲਕੁਲ ਕੁਝ ਕੰਮ ਰਹਿੰਦੇ ਵੀ ਹੋਣਗੇ, ਉਹ ਵੀ ਕੰਮ ਅਸੀਂ ਪਹਿਲ ਦੇ ਆਧਾਰ ਤੇ ਆਉਣ ਵਾਲੇ ਸਮੇਂ 'ਚ ਕਰਾਂਗੇ। ਮੈਂ ਹੁਣੇ ਹੀ ਡੀਓ ਸਾਹਿਬ ਨੂੰ ਪੁੱਛ ਰਿਹਾ ਸੀਗਾ ਕਿ ਕਮਾਲਪੁਰ ਸਕੂਲ ਦਾ ਕੋਈ ਕੰਮ ਰਹਿੰਦਾ? ਇਹ ਕਹਿੰਦੇ ਨਹੀਂ ਜੀ, ਹੁਣ ਤਾਂ ਕੋਈ ਕੰਮ ਦਿਖਾਈ ਨਹੀਂ ਦਿੰਦਾ, ਫਿਰ ਵੀ ਜੇਕਰ ਹੋਇਆ ਤਾਂ ਦੇਖਾਂਗੇ। ਯਾਨੀ ਕੋਈ ਕੋਈ ਵੀ ਇਸ ਕੰਮ ਦਾ, ਸਕੂਲ ਦਾ ਕੰਮ ਉਹ ਪੈਂਡਿੰਗ ਨਹੀਂ ਪਿਆ। ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਸਿੱਖਿਆ ਨੂੰ ਲੈ ਕੇ ਕਿੰਨੇ ਚਿੰਤਤ ਨੇ, ਕਿਉਂਕਿ ਜੇ ਸਾਡੇ ਬੱਚੇ ਪੜ੍ਹਨਗੇ ਜੇ ਸਾਡੇ ਬੱਚੇ ਪੜ੍ਹਨਗੇ ਤਾਂ ਹੀ ਉਹ Punjab ਦਾ ਭਵਿੱਖ ਸੰਵਾਰਨਗੇ। ਸਿੱਖਿਆ ਤੋਂ ਬਿਨਾਂ ਮਨੁੱਖ ਜਿਹੜਾ ਉਹ ਤਰੱਕੀ ਨਹੀਂ ਕਰ ਸਕਦਾ, ਸਿੱਖਿਆ ਤੋਂ ਬਿਨਾਂ ਮਨੁੱਖ ਜਿਹੜਾ ਉਹ ਅੱਗੇ ਨਹੀਂ ਵੱਧ ਸਕਦਾ। ਸਿੱਖਿਆ ਮਨੁੱਖ ਦੀ ਜਿਹੜੀ ਆ ਮਨੁੱਖ ਦੀ ਬੁਨਿਆਦ ਆ ਗਈ, ਜੇ ਬੁਨਿਆਦ ਹੀ ਮਾੜੀ ਹੋਊਗੀ ਤਾਂ ਮੈਂ ਸਮਝਦਾ ਮਨੁੱਖ ਜਿਹੜਾ ਤਰੱਕੀ ਨਹੀਂ ਕਰ ਸਕਦਾ। ਸੋ ਉਸ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਲੱਗੀ ਹੋਈ ਆ, ਲਗਾਤਾਰ ਅਸੀਂ ਇਸ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਸ ਤੋਂ ਬਿਨਾਂ ਜੇ ਮੈਂ ਗੱਲ ਕਰਾਂ Punjab ਦੇ ਅੰਦਰ ਨਸ਼ਿਆਂ ਦੀ, ਜਦੋਂ ਪੁਰਾਣੀਆਂ ਸਰਕਾਰਾਂ ਸੀ, ਅਕਾਲੀ ਦਲ BJP ਦੀ ਸਰਕਾਰ ਸੀ, ਉਸ ਸਮੇਂ Punjab ਦੇ ਅੰਦਰ ਨਸ਼ਿਆਂ ਦਾ ਹੜ੍ਹ ਬਹਾਤਾ ਔਰ ਸਕੂਲਾਂ ਤੋਂ ਲੈ ਕੇ ਕਾਲਜਾਂ ਹਰ ਜਗ੍ਹਾ ਤੇ ਨਸ਼ੇ ਹੀ ਨਸ਼ੇ ਜਿਹੜੇ ਨੇਗੇ ਉਹ ਅਕਾਲੀ ਦਲ BJP ਦੀ ਸਰਕਾਰ ਨੇ, ਕਾਂਗਰਸ ਪਾਰਟੀ ਦੀ ਸਰਕਾਰ ਨੇ Punjab 'ਚ ਫੈਲਾਏ। ਪਰ ਲੇਕਿਨ ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਨੂੰ ਖਤਮ ਕਰਨ ਲਈ ਯੁੱਧ ਦੇ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਰਹੀ ਆ। ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਸਿੱਧੀ ਅਗਵਾਈ ਕਰ ਰਹੇ ਨੇਗੇ। ਮੇਰੀ ਅਗਵਾਈ 'ਚ ਕਮੇਟੀ ਬਣੀ ਹੋਈ ਆ। ਮੈਂ ਹਰ ਇੱਕ Punjab ਦੇ ਇੱਕ ਇੱਕ ਥਾਣੇ ਨੂੰ ਚੈੱਕ ਕਰ ਰਿਹਾ, ਇੱਕ ਇੱਕ ਪੁਲਿਸ ਸਟੇਸ਼ਨ ਨੂੰ ਚੈੱਕ ਕੀਤਾ ਜਾ ਰਿਹਾ, ਇੱਕ ਇੱਕ ਥਾਂ ਨੂੰ ਚੈੱਕ ਕੀਤਾ ਜਾ ਰਿਹਾ। ਪੰਚ, ਸਰਪੰਚ, ਐਮਸੀ ਸਾਹਿਬਾਨ ਅੱਜ ਉਹ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਾਥ ਦੇ ਰਹੇ ਨੇ ਕਿ ਅੱਜ Punjab 'ਚੋਂ ਨਸ਼ਿਆਂ ਦਾ ਖਾਤਮਾ ਹੋ ਰਿਹਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾਂਗਾ, ਕਿਉਂਕਿ ਅਸੀਂ ਆਉਣ ਵਾਲੇ ਸਮੇਂ 'ਚ Punjab ਨੂੰ ਦੇਸ਼ ਦਾ ਪਹਿਲਾ ਸੂਬਾ ਬਣਾਵਾਂਗੇ ਜਿਹੜਾ ਕਿ ਨਸ਼ਾ ਮੁਕਤ ਹੋਊਗਾ, ਜਿੱਥੇ ਨਸ਼ਿਆਂ ਦੀ ਕੋਈ ਥਾਂ ਨਹੀਂ ਹੋਊਗੀ। ਇਹਦੇ ਲਈ ਅਸੀਂ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲੱਗੇ ਹੋਏ ਹਾਂ।
ਸੋ ਭਰਾਵੋ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਕਿਉਂਕਿ ਬਹੁਤ ਸਾਰੇ ਪ੍ਰੋਗਰਾਮ ਨੇ ਔਰ ਬੱਚਿਆਂ ਨੇ ਵੀ ਆਪਣੀਆਂ ਆਪਣੀਆਂ ਕਲਾਸਾਂ 'ਚ ਜਾਣਾਗਾ ਔਰ ਉਹਨਾਂ ਦੇ ਪੇਰੈਂਟਸ ਆਏ ਨੇਗੇ ਔਰ ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ ਆਏ ਨੇ, ਸਾਰਿਆਂ ਨੇ ਆਪਣੇ ਆਪਣੇ ਕੰਮਾਂ ਤੇ ਜਾਣਾਗਾ। ਮੈਂ ਤਾਂ ਸਹੀ ਦਿੱਤੇ ਹੋਏ ਸਮੇਂ ਨੌ ਵਜੇ, ਸਹੀ ਟਾਈਮ ਸੀ ਨੌ ਵਜੇ, ਤੁਹਾਡੇ ਵਿਚਕਾਰ ਪਹੁੰਚ ਗਿਆ ਸੀਗਾ। ਸੋ ਮੈਂ ਜਿੱਥੇ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾਗਾ, ਉੱਥੇ ਤੁਹਾਡੇ ਚੰਗੇ ਭਵਿੱਖ ਦੀ ਕਾਮਨਾ ਕਰਦਾਗਾ, ਤੁਹਾਡੇ ਚੰਗੇ ਭਵਿੱਖ ਦੀ ਕਾਮਨਾ ਕਰਦਾਗਾ। ਤੁਸੀਂ ਸਾਰੇ ਹੀ ਡਾਕਟਰ ਬਣੋ, ਵਕੀਲ ਬਣੋ, ਤੁਸੀਂ ਸਾਰੇ ਹੀ ਅਧਿਆਪਕ ਬਣੋ, ਤੁਸੀਂ ਸਾਰੇ ਹੀ ਅੱਛੀਆਂ ਅੱਛੀਆਂ ਪੋਸਟਾਂ ਤੇ ਜਾਓ, ਪਰ ਲੇਕਿਨ ਬੱਚੇ, ਉਹਦੇ ਲਈ ਸਾਨੂੰ ਸਾਰਿਆਂ ਨੂੰ ਇੱਕ ਮਿਹਨਤ ਦੀ ਲੋੜ ਹੁੰਦੀ ਆ, ਇੱਕ ਕਮਿਟਮੈਂਟ ਦੀ ਲੋੜ ਹੁੰਦੀ ਆ। ਇੱਕ ਤੁਹਾਨੂੰ ਤੁਹਾਨੂੰ ਟੀਚਰ ਬਹੁਤ ਸ਼ਾਨਦਾਰ ਮਿਲੇ ਹੋਏ ਨੇਗੇ। ਮੈਂ ਦੇਖ ਰਿਹਾ ਸੀ ਸਾਰੇ ਟੀਚਰ ਸਾਹਿਬਾਨ ਦਾ ਟਰੈਕ ਰਿਕਾਰਡ ਬਹੁਤ ਅੱਛਾ ਹੈਗਾ। ਹਾਲਾਂਕਿ ਉਹ ਚਾਹੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਆਏ ਨੇ, ਯੂਨੀਵਰਸਿਟੀਆਂ 'ਚ ਪੜ੍ਹ ਕੇ ਆਏ ਨੇਗੇ, ਪਰ ਲੇਕਿਨ ਇਹ ਬੜੇ ਅੱਛੇ ਤਰੀਕੇ ਦੇ ਨਾਲ ਤੁਹਾਨੂੰ ਤਾਲੀਮ ਦਿੰਦੇ ਨੇ, ਤੁਹਾਨੂੰ ਐਜੂਕੇਸ਼ਨ ਦਿੰਦੇ ਨੇ। ਸੋ ਮੇਰਾ ਕਹਿਣ ਦਾ ਭਾਵ ਆ, ਤੁਸੀਂ ਵੀ ਸਾਰੇ ਮਿਹਨਤ ਕਰੋ। ਇਹ ਨਹੀਂ ਕਿ ਟੀਚਰ ਸਾਹਿਬਾਨ ਨੇ ਪੜ੍ਹਾਤਾ ਤੇ ਘਰੇ ਜਾ ਕੇ ਪੜ੍ਹਨਾ ਨਹੀਂ। ਬੱਚੀਆਂ ਸਾਹਮਣੇ ਬੈਠੀਆਂ ਨੇ, ਬੇਟਾ ਘਰ ਜਾ ਕੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਤਿੰਨ ਤੋਂ ਲੈ ਕੇ ਪੰਜ ਘੰਟੇ, ਤਿੰਨ ਤੋਂ ਲੈ ਕੇ ਪੰਜ ਘੰਟੇ ਜੇਕਰ ਤੁਸੀਂ ਹਰ ਰੋਜ਼ ਪੜ੍ਹੋਗੀਆਂ ਤਾਂ ਤੁਸੀਂ ਡਾਕਟਰ ਬਣੋਗੀਆਂ, ਤੁਸੀਂ ਵਕੀਲ ਬਣੋਗੀਆਂ, ਤੁਸੀਂ ਇੰਜੀਨੀਅਰ ਬਣੋਗੀਆਂ, ਤੁਸੀਂ ਪਾਇਲਟ ਬਣੋਗੀਆਂ, ਤੁਸੀਂ ਜੱਜ ਬਣੋਗੀਆਂ। ਤੁਹਾਡੇ ਸਾਹਮਣੇ ਦੇਖੋ ਡੀਐਸਪੀ ਸਾਹਿਬ ਆਏ ਨੇ, ਬੈਠੇ ਨੇਗੇ, ਕਿੰਨੀ ਛੋਟੀ ਉਮਰ ਦੇ ਵਿੱਚ ਇਹ Punjab ਪੁਲਿਸ ਡੀਐਸਪੀ ਭਰਤੀ ਹੋਏ ਨੇ। ਇਹ ਤਾਂ ਹੀ ਭਰਤੀ ਹੋ ਸਕੇ ਨੇ ਜੇਕਰ ਇਹ ਪੜ੍ਹੇ ਨੇ। ਜੇ ਨਾ ਪੜ੍ਹਦੇ ਤਾਂ ਇਹਨਾਂ ਨੇ ਵੀ ਮੈਂ ਸਮਝਦਾ ਤਰੱਕੀ ਨਹੀਂ ਕਰਨੀ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਐਜੂਕੇਸ਼ਨ ਜਿਹੜੀ ਆ, ਸਿੱਖਿਆ ਗਾ, ਉਹ ਤੁਹਾਡੀ ਜ਼ਿੰਦਗੀ ਦੇ ਅੰਦਰ ਸਭ ਤੋਂ ਅਹਿਮ ਸਥਾਨ ਰੱਖਦੀ ਆ, ਸਭ ਤੋਂ ਵਡਮੁੱਲਾ ਸਥਾਨ ਰੱਖਦੀ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਮੁੱਚੀ ਪੰਚਾਇਤ ਦਾ, ਸਰਪੰਚ ਸਾਹਿਬਾਨ ਦਾ, ਸਾਰੇ ਉਹਨਾਂ ਦੇ ਸਾਥੀਆਂ ਦਾ, ਸਾਬਕਾ ਸਰਪੰਚ ਸਾਹਿਬਾਨ ਦਾ, ਉਹਨਾਂ ਦੇ ਸਾਥੀਆਂ ਦਾ, ਵੱਖ-ਵੱਖ ਸਰਪੰਚ ਸਾਹਿਬਾਨ ਦਾ ਬਹੁਤ-ਬਹੁਤ ਧੰਨਵਾਦ ਕਰਦਾਗਾ, ਕਿਉਂਕਿ ਇਹ ਸਿੱਖਿਆ ਦੀ ਕ੍ਰਾਂਤੀ ਜਿਹੜੀ ਆ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੀ ਆ, ਇਹ ਸਿੱਖਿਆ ਦੀ ਕ੍ਰਾਂਤੀ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ। ਬਿਲਕੁਲ Punjab ਦਾ ਕੱਲਾ ਕੱਲਾ ਸਕੂਲ, ਵੀਹ ਹਜ਼ਾਰ ਸਕੂਲ ਨੇ Punjab ਦੇ ਅੰਦਰ, ਕੱਲੇ ਕੱਲੇ ਸਕੂਲ ਦੀ ਕਾਇਆ ਕਲਪ ਹੋ ਰਹੀ ਆ। ਬਿਲਕੁਲ ਅੱਜ ਜਿਵੇਂ ਅੱਜ ਉਦਘਾਟਨ ਹੋ ਰਹੇ ਨੇ, ਆਉਣ ਵਾਲੇ ਸਮੇਂ 'ਚ ਹੋਰ ਵੀ ਉਦਘਾਟਨ ਹੋਣਗੇ, ਤਾਂ ਕਿ Punjab ਦੇ ਸਕੂਲ ਜਿਹੜੇ ਨੇਗੇ ਉਹ ਜਦੋਂ ਕੋਈ ਆਇਆ ਕਰੂਗਾ, ਦੇਖਿਆ ਕਰੂ ਕਿ ਭਾਰਤ ਦੇਸ਼ ਦੇ ਅੰਦਰ ਭਾਰਤ ਦੇਸ਼ ਦੇ ਅੰਦਰ Punjab ਇੱਕ ਐਸਾ ਸਟੇਟ ਆ ਜਿੱਥੇ ਸਭ ਤੋਂ ਵਧੀਆ ਸਕੂਲ ਨੇ, ਜਿੱਥੇ ਸਭ ਤੋਂ ਵਧੀਆ ਟੀਚਰ ਨੇ। ਕਿਉਂਕਿ ਜਿਹੜੇ ਦੇਸ਼ ਦੇ ਉਹ ਦੇਸ਼ ਬਹੁਤ ਤਰੱਕੀ ਕੀਤੀ ਹੁੰਦੀ ਆ ਉਹਨਾਂ ਦੇਸ਼ਾਂ ਨੇ ਜਿਨ੍ਹਾਂ ਦੇਸ਼ਾਂ ਦਾ ਐਜੂਕੇਸ਼ਨ ਸਿਸਟਮ ਜਿਹੜਾ ਅੱਛਾ ਹੁੰਦਾ ਹੈਗਾ। ਅੱਜ ਪੂਰੇ ਸੰਸਾਰ ਦੇ ਅੰਦਰ ਨਾ ਫਿਨਲੈਂਡ ਦੀ ਗੱਲ ਚੱਲਦੀ ਆ, ਫਿਨਲੈਂਡ ਦੀ ਗੱਲ ਚੱਲਦੀ ਆ। ਅੱਜ ਭਾਰਤ ਦੇਸ਼ ਦੇ ਅੰਦਰ ਦਿੱਲੀ ਦੇ ਸਕੂਲਾਂ ਦੀ ਗੱਲ ਚੱਲਦੀ ਆ ਕਿ ਦਿੱਲੀ ਦੇ ਸਕੂਲ ਮਨੀਸ਼ ਸਿਸੋਦੀਆ ਜੀ ਨੇ ਬਦਲਤੇ। ਅੱਜ ਮੈਂ ਸਮਝਦਾ ਉਸੇ ਤਰੀਕੇ ਮੇਰਾ ਛੋਟਾ ਭਰਾ ਹਰਜੋਤ ਬੈਂਸ Punjab ਦੇ ਅੰਦਰ ਸਕੂਲਾਂ ਦੀ ਤਕਦੀਰ ਬਦਲ ਰਿਹਾ। ਅੱਜ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਹਾਡੀ ਤਕਦੀਰ ਬਦਲਣ ਦੇ ਲਈ ਲਗਾਤਾਰ ਕੰਮ ਕਰ ਰਹੇ ਨੇਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ-ਬਹੁਤ ਮੁਬਾਰਕਬਾਦ ਦਿੰਦਾਗਾ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਵਿਸ਼ਵਾਸ ਦਿਵਾਉਣਾਗਾ ਕਿ ਤੁਸੀਂ ਜਿਸ ਮਕਸਦ ਨੂੰ Punjab ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ, ਉਹ ਮਕਸਦ ਤੁਹਾਡਾ ਬਿਲਕੁਲ ਸੌ ਪਰਸੈਂਟ ਪੂਰਾ ਹੋ ਰਿਹਾ। ਅੱਜ Punjab ਦੇ ਅੰਦਰ ਚਾਹੇ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੀ ਗੱਲ ਆ, ਨਹੀਂ ਤਾਂ ਪੁਰਾਣੀਆਂ ਸਰਕਾਰਾਂ ਕਾਂਗਰਸ ਪਾਰਟੀ, ਅਕਾਲੀ ਦਲ, BJP ਵਾਲੇ ਕਹਿੰਦੇ ਸੀ ਬਹੁਤ ਵੱਡਾ ਵਾਅਦਾ ਪੂਰਾ ਨਹੀਂ ਹੋਣਾ। ਅੱਜ ਜਿੰਨੇ ਵੀ ਤੁਸੀਂ ਸਾਰੇ ਬੈਠੇ ਹੋ, ਲਗਭਗ ਤੁਹਾਡਾ ਸਾਰਿਆਂ ਦਾ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈਗਾ। ਕਿਸੇ ਨੂੰ ਬਿਜਲੀ ਦਾ ਬਿੱਲ ਆਉਂਦਾ ਨਹੀਂ, ਕਿਸੇ ਨੂੰ ਵੀ ਨਹੀਂ ਆਉਂਦਾ ਹੈਗਾ। ਅੱਜ Punjab ਦੇ ਅੰਦਰ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਅੱਜ Punjab ਦੇ ਅੰਦਰ ਜ਼ੀਰੋ ਆਉਂਦਾ, ਜ਼ੀਰੋ ਆ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਗਰੰਟੀ ਦਿੱਤੀ ਸੀ, ਉਹ ਗਰੰਟੀ ਜਿਹੜੀ ਆ ਪੂਰੀ ਹੋਈ ਆ। ਇਹੀ ਬਦਲਾਅ ਆ, ਇਹੀ ਸਿਸਟਮ ਬਦਲਿਆ ਗਿਆ। ਸੋ ਮੈਂ ਤੁਹਾਡਾ ਸਭ ਦਾ, ਪ੍ਰਿੰਸੀਪਲ ਸਾਹਿਬਾਨ ਦਾ, ਸਾਡੇ ਐਸਡੀਐਮ ਸਾਹਿਬਾਨ ਦਾ, ਡੀਐਸਪੀ ਸਾਹਿਬਾਨ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਅੱਜ ਦਾ ਇਹ ਪ੍ਰੋਗਰਾਮ ਆਯੋਜਿਤ ਕੀਤਾ। ਬਹੁਤ ਬਹੁਤ ਸ਼ੁਕਰੀਆ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਸਾਹਿਬ, ਤਾੜੀਆਂ ਦੀ ਗੂੰਜ ਦੇ। ਸੋ ਹੁਣ ਮੈਂ ਗੁਜ਼ਾਰਿਸ਼ ਕਰਾਂਗਾ।
ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਸਕੂਲ ਦੇ principal doctor Parminder ji, deputy D O education department, S D M ਸਾਹਿਬਾਨ ਦਿੜਬਾ, ਡੀਐਸਪੀ ਸਾਹਿਬਾਨ ਦਿੜਬਾ, chairman market committee madam Shergill ji, Pritam Pitu ji, chairman improvement trust Sangrur, ਅਤੇ ਮੇਰੇ ਸਾਹਮਣੇ ਸੁਸ਼ੋਭਿਤ ਬਹੁਤ ਹੀ ਸਤਿਕਾਰਯੋਗ ਸਾਰੇ ਨੌਜਵਾਨ ਬੱਚੇ ਬੱਚੀਆਂ, ਪਿੰਡ ਦੇ ਨੌਜਵਾਨ ਸਰਪੰਚ ਸਾਹਿਬਾਨ, ਸਮੁੱਚੀ ਪੰਚਾਇਤ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਮੈਂ ਸਕੂਲ ਦੇ ਸਟਾਫ ਨੂੰ, ਸਾਰੇ ਬੱਚਿਆਂ ਨੂੰ, ਪਿੰਡ ਦੇ ਸਰਪੰਚ ਸਾਹਿਬਾਨ ਨੂੰ, ਸਮੁੱਚੀ ਪੰਚਾਇਤ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ। ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਅੱਜ ਤੁਹਾਡੇ ਸਕੂਲ ਦੇ ਕਾਫੀ ਲੰਬੇ ਅਰਸੇ ਤੋਂ ਜੋ ਕੰਮ ਪਏ ਸੀ, ਜੋ ਪੈਂਡਿੰਗ ਪਏ ਸੀ, ਅੱਜ ਉਹ ਪੂਰੇ ਹੋਏ ਨੇਗੇ। ਲਗਭਗ ਇਕਤਾਲੀ ਲੱਖ ਰੁਪਏ ਦੇ ਕੰਮ ਜਿਹੜੇ ਨੇਗੇ ਉਹ ਅੱਜ ਨੇਪਰੇ ਚੜੇ ਨੇਗੇ। ਉਹਨਾਂ ਦਾ ਜਿਹੜਾ ਉਹ ਸਾਰੇ ਤੁਹਾਡੇ ਸਕੂਲ ਨੂੰ ਅੱਜ ਸਮਰਪਿਤ ਹੋਏ ਨੇ। ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਕਿਉਂਕਿ ਆਮ ਆਦਮੀ ਪਾਰਟੀ ਦੇਸ਼ ਦੇ ਅੰਦਰ, ਜੇ ਮੈਂ Punjab ਦੀ ਗੱਲ ਕਰਾਂ, ਵੀਹ ਸੌ ਸਤਾਰਾਂ 'ਚ ਅਸੀਂ ਆਮ ਆਦਮੀ ਪਾਰਟੀ ਵੱਲੋਂ ਪਹਿਲੀ ਇਲੈਕਸ਼ਨ Punjab ਵਿਧਾਨ ਸਭਾ ਦੀ ਲੜੀ ਸੀ ਔਰ ਤੁਸੀਂ ਪਹਿਲੀ ਇਲੈਕਸ਼ਨ ਲੜਦਿਆਂ ਹੋਇਆਂ ਨੇ ਪਹਿਲੀ ਵਾਰ ਹੀ ਮੈਨੂੰ ਹਲਕੇ ਦਿੜਬੇ ਦਾ ਸੇਵਾਦਾਰ ਬਣਾਇਆ ਸੀ, ਪਹਿਲੀ ਵਾਰ ਹੀ ਮੈਨੂੰ ਵਿਧਾਇਕ ਬਣਾਇਆ ਸੀ ਔਰ ਦੂਸਰੀ ਵਾਰ ਤੁਸੀਂ ਸਾਰਿਆਂ ਨੇ ਫੇਰ ਵੀਹ ਸੌ ਬਾਈ ਚ ਮੈਨੂੰ ਵਿਧਾਇਕ ਬਣਾਇਆ। ਪਹਿਲੀ ਵਾਰ ਪਾਰਟੀ ਨੇ ਮੇਰੀ ਸੇਵਾ ਲਾਈ, ਮੈਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ, ਨੇਤਾ ਵਿਰੋਧੀ ਧਿਰ ਬਣਾਇਆ ਔਰ ਜਦੋਂ ਦੂਜੀ ਵਾਰ ਤੁਸੀਂ ਜਿਤਾ ਕੇ Punjab ਦੀ ਵਿਧਾਨ ਸਭਾ 'ਚ ਭੇਜਿਆ, ਹਲਕਾ ਦਿੜਬਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ, ਤਾਂ ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ Punjab ਦੇ ਖਜ਼ਾਨੇ ਦੀਆਂ ਚਾਬੀਆਂ ਮੈਨੂੰ ਸਪੁਰਦ ਕੀਤੀਆਂ, ਮੈਨੂੰ Punjab ਦਾ ਖਜ਼ਾਨਾ ਮੰਤਰੀ ਬਣਾਇਆ। ਇਹ ਸਾਰਾ ਸਿਹਰਾ ਮੈਂ ਸਮਝਦਾ ਦਿੜਬੇ ਵਾਲਿਓ, ਕਮਾਲਪੁਰ ਵਾਲਿਓ, ਤੁਹਾਡੇ ਸਿਰ ਤੇ ਜਾਂਦਾਗਾ, ਤੁਹਾਨੂੰ ਜਾਂਦਾਗਾ, ਕਿਉਂਕਿ ਤੁਸੀਂ ਮਿਹਨਤ ਕੀਤੀ ਤਾਂ ਮੈਂ Punjab ਦੀ ਵਿਧਾਨ ਸਭਾ ਜਿੱਤ ਕੇ ਗਿਆ। ਔਰ ਉਸ ਸਮੇਂ ਬਹੁਤ ਸਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਮੰਗ ਸੀਗੀ ਕਿ ਸਾਡੇ ਪਿੰਡ ਦੇ ਸਕੂਲ ਦੇ ਕਮਰੇ ਅਧੂਰੇ ਨੇਗੇ, ਸਕੂਲ ਦੇ ਅੰਦਰ ਸਟਾਫ ਦੇ ਬੈਠਣ ਲਈ ਕਮਰੇ ਨਹੀਂ ਹੈਗੇ, ਮਿਡ ਡੇ ਮੀਲ ਦਾ ਕਮਰਾ ਨਹੀਂ ਹੈਗਾ, ਬਾਥਰੂਮ ਠੀਕ ਨਹੀਂ ਹੈਗੇ। ਇਹ ਸਾਰੀਆਂ ਮੰਗਾਂ ਜਿਹੜੀਆਂ ਬਹੁਤ ਸਾਰੇ ਨੌਜਵਾਨ ਸਾਥੀਆਂ ਨੇ ਕੀਤੀਆਂ ਸੀ, ਸਰਪੰਚ ਸਾਹਿਬਾਨ ਨੇ ਕੀਤੀਆਂ ਸੀ, ਉਹ ਸਾਰੀਆਂ ਮੰਗਾਂ ਅੱਜ ਪੂਰੀਆਂ ਹੋਈਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨਾਅਰਾ ਹੀ ਇਹ ਸੀਗਾ, ਆਮ ਆਦਮੀ ਪਾਰਟੀ ਦਾ ਨਾਅਰਾ ਹੀ ਇਹ ਸੀਗਾ ਕਿ ਇੱਕ ਮੌਕਾ ਸਰਦਾਰ Bhagwantmann ਨੂੰ, ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ। ਇਹ ਵੱਡੀ ਜਿਹੜੀ ਸਲੋਗਨ ਸੀਗਾ, ਵੱਡਾ ਨਾਅਰਾ ਸੀ, ਉਹਦੇ ਉੱਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ Bhagwantmann ਨੂੰ। ਇਹਦੇ ਉੱਤੇ ਅਸੀਂ Punjab ਦੀ ਇਲੈਕਸ਼ਨ ਲੜੀ ਸੀ ਔਰ Punjab ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਜੋ ਐਜੂਕੇਸ਼ਨ ਦਾ ਮਾਡਲ ਆ, ਜੋ ਸਿੱਖਿਆ ਦਾ ਮਾਡਲ ਆ, ਜੋ ਦਿੱਲੀ ਦੇ ਅੰਦਰ ਮਨੀਸ਼ ਸਿਸੋਦੀਆ ਜੀ ਨੇ, ਜੋ ਦਿੱਲੀ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਨੇ ਸਿੱਖਿਆ ਦੇ ਅੰਦਰ ਵੱਡੀਆਂ ਤਬਦੀਲੀਆਂ ਲੈ ਕੇ ਆਂਦੀਆਂ ਨੇਗੀਆਂ, ਉਸੇ ਤਰ੍ਹਾਂ ਦੀਆਂ ਤਬਦੀਲੀਆਂ ਜਿਹੜੀਆਂ ਅਸੀਂ Punjab 'ਚ ਲੈ ਕੇ ਆਵਾਂਗੇ। ਇਹ ਵਾਅਦਾ ਸੀ ਸਾਡਾ। ਅੱਜ ਉਹ ਤਬਦੀਲੀਆਂ ਦਾ ਜਿਹੜਾ ਬਦਲਾਅ ਆ Punjab ਦੇ ਅੰਦਰ, ਉਹ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈਗਾ। ਅੱਜ ਸਾਡੇ ਅਧਿਆਪਕ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਪ੍ਰਿੰਸੀਪਲ ਸਾਹਿਬਾਨ ਨੇ ਕਿਹਾ ਕਿ ਆਈਆਈਟੀ ਅਹਿਮਦਾਬਾਦ ਜਾ ਰਹੇ ਨੇਗੇ, ਸਾਡੇ ਅਧਿਆਪਕ ਫਿਨਲੈਂਡ ਜਾ ਰਹੇ ਨੇ, ਸਾਡੇ ਅਧਿਆਪਕ ਸਿੰਗਾਪੁਰ ਜਾ ਰਹੇ ਨੇਗੇ, ਸਾਡੇ ਅਧਿਆਪਕ ਵੱਡੀਆਂ ਵੱਡੀਆਂ ਇੰਸਟੀਟਿਊਸ਼ਨਾਂ ਜਾ ਰਹੇ ਨੇ। ਕਿਉਂ ਜਾ ਰਹੇ ਨੇ ਉੱਥੇ? ਉੱਥੇ ਜਾ ਕੇ ਉਹ ਜਿਹੜੀ ਵਰਲਡ ਕਲਾਸ ਐਜੂਕੇਸ਼ਨ ਆ, ਜਿਹੜੀ ਸੰਸਾਰ ਦੇ ਪੱਧਰ ਦੀ ਐਜੂਕੇਸ਼ਨ ਆ, ਉਸ ਲੈਵਲ ਦੀ ਸਿਖਲਾਈ ਆ, ਉਹ ਪ੍ਰਾਪਤ ਕਰਕੇ ਆ ਰਹੇ ਨੇ, ਤਾਂ ਕਿ ਉੱਥੋਂ ਪ੍ਰਾਪਤ ਕਰਕੇ ਉਹ ਸਾਡੇ ਬੱਚਿਆਂ ਨੂੰ, ਜਿਹੜੇ ਸਾਹਮਣੇ ਸਾਡੇ ਬੱਚੇ ਬੈਠੇ ਨੇਗੇ, ਇਹਨਾਂ ਬੱਚਿਆਂ ਨੂੰ ਉਹ ਇੰਟਰਨੈਸ਼ਨਲ ਲੈਵਲ ਦੀ ਐਜੂਕੇਸ਼ਨ ਦੇਣਗੇ, ਯਾਨੀ ਕਿ ਸੰਸਾਰ ਦੇ ਪੱਧਰ ਦੀ ਐਜੂਕੇਸ਼ਨ ਦੇਣਗੇ। ਇਹ ਸਾਡਾ ਵਾਅਦਾ ਸੀਗਾ, ਉਹ ਅਸੀਂ Punjab ਦੇ ਅੰਦਰ ਪੂਰਾ ਕੀਤਾ ਗਿਆ। ਸਾਡਾ ਵਾਅਦਾ ਸੀਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਇਸਰੋ, ਆਈਆਈਟੀ ਅਹਿਮਦਾਬਾਦ, ਵੱਡੇ ਵੱਡੇ ਜਿਹੜੀ ਇੰਸਟੀਟਿਊਸ਼ਨਸ ਨੇਗੀਆਂ, ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਉਹਨਾਂ ਦੇ ਅੰਦਰ ਭੇਜਾਂਗੇ। ਅੱਜ ਉਹ ਜਿਹੜਾ ਅਸਰ ਅਸਰ ਦਿਖਾਈ ਦਿੰਦਾ ਹੈ ਕਿ ਅੱਜ ਸਾਡੇ ਬੱਚੇ ਜਿਹੜੇ ਨੇ ਉਹ ਇਸਰੋ ਦੀ ਵੀ ਸੈਰ ਕਰ ਰਹੇ ਨੇ, ਬਹੁਤ ਵੱਡੀਆਂ ਵੱਡੀਆਂ ਥਾਵਾਂ ਤੇ ਜਾ ਰਹੇ ਨੇਗੇ। ਸੋ ਮੇਰੇ ਤੋਂ ਪਹਿਲਾਂ ਬੋਲਦਿਆਂ ਡਿਪਟੀ ਡੀਓ ਸਾਹਿਬ ਨੇ ਦੱਸਿਆ ਸੀਗਾ ਕਿ ਲਗਭਗ ਦੋ ਸੌ ਦੇ ਕਰੀਬ ਸਾਡੇ ਬੱਚੇ ਉਹ ਜੇਈ ਦੇ ਵਿੱਚ ਜਿਹੜਾ ਐਗਜ਼ਾਮ ਆ ਉਹਦੇ ਵਿੱਚ ਸਫਲ ਹੋਏ ਨੇਗੇ। ਇੱਕ ਸੌ ਉਣਾਸੀ ਜਿਹੜੇ ਬੱਚੇ ਨੇਗੇ ਉਹ ਅੱਜ ਜੇਈ ਦਾ ਐਗਜ਼ਾਮ ਪਾਸ ਕੀਤਾ ਗਿਆ। ਇਹ ਪਹਿਲੀ ਵਾਰ ਹੋਇਆਗਾ। ਸਰਕਾਰਾਂ ਤਾਂ ਬਹੁਤ ਲੰਬੇ ਅਰਸੇ ਤੋਂ ਬਣਦੀਆਂ ਆ ਰਹੀਆਂ ਸੀਗੀਆਂ, ਪਰ ਲੇਕਿਨ ਐਡੀ ਵੱਡੀ ਗਿਣਤੀ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦਾ ਵੱਡੀਆਂ ਵੱਡੀਆਂ ਇੰਸਟੀਟਿਊਸ਼ਨ ਦੇ ਅੰਦਰ ਦਾਖਲਾ ਲੈਣਾ, ਇਹ ਮਿਸਾਲ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਹਿਲੀ ਵਾਰ Punjab 'ਚ ਹੋਇਆਗਾ। ਇਹ ਤਿੰਨ ਸਾਲ ਦਾ ਇਤਿਹਾਸ ਜਿਹੜਾ ਉਹ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂਗੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਲਗਾਤਾਰ ਕੰਮ ਕਰਦੇ ਰਹੇ, ਲਗਾਤਾਰ ਐਜੂਕੇਸ਼ਨ ਦੇ ਅੰਦਰ। ਮੇਰੇ ਯਾਦ ਆ ਕਿ ਜਦੋਂ ਪਹਿਲਾ ਬਜਟ ਸੀਗਾ, ਜਦੋਂ Punjab ਵਿਧਾਨ ਸਭਾ ਦੇ ਅੰਦਰ ਮੈਂ ਪਹਿਲਾ ਬਜਟ ਪੇਸ਼ ਕੀਤਾ, ਤਾਂ ਐਜੂਕੇਸ਼ਨ ਦੇ ਅੰਦਰ, ਸਿੱਖਿਆ ਦੇ ਅੰਦਰ ਸਤਵੰਜਾ ਫੀਸਦੀ ਸਤਵੰਜਾ ਫੀਸਦੀ ਦਾ ਬਜਟ ਜਿਹੜਾ ਜੇ ਅਸੀਂ ਪੈਸੇ ਰੱਖਾਂਗੇ ਤਾਂ ਹੀ ਵਿਕਾਸ ਹੋਊਗਾ। ਸਤਵੰਜਾ ਫੀਸਦੀ ਬਜਟ ਜਿਹੜਾ ਉਹ ਪਹਿਲੀ ਵਾਰ ਐਜੂਕੇਸ਼ਨ 'ਚ ਰੱਖਿਆ ਗਿਆ, ਸੰਤਾਲੀ ਫੀਸਦੀ ਬਜਟ ਜਿਹੜਾ ਉਹ ਮੈਡੀਕਲ ਐਜੂਕੇਸ਼ਨ 'ਚ ਰੱਖਿਆ ਗਿਆ। ਤਾਂ ਹੀ ਅੱਜ ਮੈਂ ਸਮਝਦਾ Punjab ਦੇ ਸਿਹਤ ਦੇ ਖੇਤਰ ਦੇ ਅੰਦਰ ਔਰ ਸਿੱਖਿਆ ਦੇ ਖੇਤਰ।